ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ 'ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਇਹ ਕਹਾਣੀ ਇੱਕ ਪਿਓ ਦੁਆਰਾ ਲਏ ਗਏ ਧੀ ਤੋਂ ਵਾਅਦੇ ਉੱਪਰ ਆਧਾਰਿਤ ਹੈ ਕਿ ਕਿਸ ਤਰ੍ਹਾਂ ਇੱਕ ਧੀ ਆਪਣੇ ਪਿਓ ਨੂੰ ਦਿੱਤੇ ਹੋਏ ਵਾਅਦੇ ਨੂੰ ਨਿਭਾਉਂਦੀ ਹੈ ਤੇ ਸਮਾਜ ਦੇ ਸਾਹਮਣੇ ਉਸ ਦਾ ਸਿਰ ਨੀਵਾਂ ਨਹੀਂ ਹੋਣ ਦਿੰਦੀ। ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਮੇਰਾ ਨਾਮ ਹਰਲੀਨ ਹੈ। ਅਸੀਂ ਤਿੰਨ ਭੈਣ ਭਰਾ ਹਾਂ, ਇੱਕ ਭਰਾ ਹੈ। ਮੇਰੀ ਸਭ ਤੋਂ ਛੋਟੀ ਭੈਣ ਹੈ ਅਤੇ ਮੈਂ ਉਹਨਾਂ ਨਾਲੋਂ ਸਭ ਤੋਂ ਵੱਡੀ ਹਾਂ। ਮੇਰੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ। ਮੇਰਾ ਵਿਆਹ ਮੇਰੇ ਘਰਦਿਆਂ ਦੀ ਪਸੰਦ ਨਾਲ ਹੋ ਰਿਹਾ ਸੀ। ਮੇਰੇ ਮਾਂ-ਬਾਪ ਨੇ ਇੱਕ ਮੁੰਡਾ ਲੱਭਿਆ ਸੀ, ਜੋ ਇੱਕ ਬਹੁਤ ਹੀ ਵਧੀਆ ਅਹੁਦੇ 'ਤੇ ਨੌਕਰੀ ਕਰਦਾ ਸੀ। ਪਰਿਵਾਰ ਬਹੁਤ ਹੀ ਵਧੀਆ ਅਤੇ ਛੋਟਾ ਅਤੇ ਸ਼ਹਿਰ ਵਿੱਚ ਰਹਿਣ ਵਾਲਾ ਸੀ। ਮੁੰਡਾ ਇਕੱਲਾ ਇਕੱਲਾ ਅਤੇ ਇੱਕ ਨਨਾਣ ਸੀ। ਇਸ ਕਰਕੇ ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਉੱਥੇ ਤੈਅ ਕਰ ਦਿੱਤਾ। ਦਰਅਸਲ ਇਹ ਰਿਸ਼ਤਾ ਮੇਰੀ ਭੂਆ ਹੀ ਲੈ ਕੇ ਗਈ ਸੀ। ਇਸ ਲਈ ਮੇਰੇ ਪਿਤਾ ਜੀ ਨੇ ਵੀ ਇਸ ਰਿਸ਼ਤੇ ਤੋਂ ਨਾਂਹ ਨਹੀਂ ਕੀਤੀ ਅਤੇ ਬਿਨਾਂ ਸੋਚੇ ਸਮਝੇ ਹੀ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਮੇਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਵਿਆਹ ਨੇੜੇ ਸੀਗਾ, ਹਫ਼ਤਾ ਹੀ ਰਹਿ ਗਿਆ ਸੀ ਵਿਆਹ ਨੂੰ ਮੇਰੇ। ਮੇਰੇ ਘਰ ਵਾਲੇ ਦਾ ਨਾਮ ਲਵਪ੍ਰੀਤ ਸੀਗਾ। ਲਵਪ੍ਰੀਤ ਇੱਕ ਬਹੁਤ ਹੀ ਵਧੀਆ ਪੜ੍ਹਿਆ ਲਿਖਿਆ ਨੌਜਵਾਨ ਮੁੰਡਾ ਸੀਗਾ। ਉਹ ਅੱਜ ਕੱਲ੍ਹ ਦੇ ਜ਼ਮਾਨੇ ਦੀ ਸੋਚ ਰੱਖਣ ਵਾਲਾ ਸੀਗਾ। ਉਹ ਇੱਕ ਸੁਲਝਿਆ ਹੋਇਆ ਇਨਸਾਨ ਸੀਗਾ, ਪਰ ਉਸਦੇ ਉਲਟ ਹੀ ਮੈਂ ਥੋੜ੍ਹੀ ਜਿਹੀ ਪੁਰਾਣੇ ਰਿਵਾਜ਼ਾਂ ਵਾਲੀ ਅਤੇ ਪੁਰਾਣੇ ਖਿਆਲਾਂ ਦੀ ਸੋਚ ਰੱਖਣ ਵਾਲੀ ਕੁੜੀ ਸੀ। ਮੈਂ ਉਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਸੀ, ਕਿਉਂਕਿ ਉਸ ਦੀ ਤਸਵੀਰ ਦੇਖ ਕੇ ਹੀ ਮੈਨੂੰ ਇੰਝ ਲੱਗਿਆ ਸੀ ਕਿ ਉਹ ਬਹੁਤ ਹੀ ਵਧੀਆ ਮੁੰਡਾ ਹੋਵੇਗਾ। ਮੇਰੇ ਵਿਆਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸੀ। ਸਾਰੇ ਬਹੁਤ ਹੀ ਖੁਸ਼ ਸੀ। ਲਵਪ੍ਰੀਤ ਦੇ ਘਰੋਂ ਮੇਰੇ ਲਈ ਬਹੁਤ ਸੋਹਣੇ ਸੋਹਣੇ ਗਿਫਟ ਅਤੇ ਰਾਣੀ ਹਾਰ ਅਤੇ ਹੋਰ ਵੀ ਬਹੁਤ ਕੁਝ ਆਇਆ ਸੀ। ਮੇਰੀ ਛੋਟੀ ਭੈਣ ਮੈਨੂੰ ਕਹਿੰਦੀ ਕਿ ਦੀਦੀ, ਤੁਹਾਨੂੰ ਪਤਾ ਹੈ ਤੁਹਾਡੇ ਲਈ ਜੀਜਾ ਜੀ ਨੇ ਬਹੁਤ ਸਾਰੇ ਅਤੇ ਸੋਹਣੇ ਸੋਹਣੇ ਗਿਫਟ ਭੇਜੇ ਹੋਏ ਹਨ। ਮੈਂ ਉਸ ਨੂੰ ਹੱਸਦਿਆਂ ਹੋਇਆਂ ਕਿਹਾ ਕਿ ਹਾਂ, ਮੈਨੂੰ ਪਤਾ ਹੈ, ਤੈਨੂੰ ਵੀ ਪਤਾ ਹੈ ਕਿ ਤੇਰੇ ਲਈ ਵੀ ਬਹੁਤ ਸੋਹਣੇ ਤੋਹਫੇ ਆਏ ਹੋਏ ਹਨ। ਮੇਰੀ ਛੋਟੀ ਭੈਣ ਕਹਿੰਦੀ ਕਿ ਹਾਂ, ਪਤਾ ਹੈ ਮੈਨੂੰ, ਮੇਰੇ ਲਈ ਇੱਕ ਸੂਟ ਆਇਆ ਹੈ, ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਅਤੇ ਨਾਲ ਉਹਨਾਂ ਨੇ ਮੇਰੇ ਲਈ ਇੱਕ ਸੋਨੇ ਦੀ ਛਾਪ ਵੀ ਭੇਜੀ ਹੋਈ ਹੈ, ਮੈਨੂੰ ਬਹੁਤ ਪਸੰਦ ਆਈ ਹੋਈ ਹੈ। ਮੈਂ ਉਸ ਨੂੰ ਕਹਿੰਦੀ ਹਾਂ ਕਿ ਦੇਖਿਆ, ਤੇਰੇ ਜੀਜਾ ਜੀ ਤੇਰਾ ਹੁਣ ਤੋਂ ਹੀ ਕਿੰਨਾ ਖਿਆਲ ਰੱਖਦੇ ਹਨ। ਤਾਂ ਮੇਰੀ ਛੋਟੀ ਭੈਣ ਕਹਿੰਦੀ ਹੈ ਕਿ ਦੀਦੀ, ਮੈਨੂੰ ਪਤਾ ਹੈ ਕਿ ਉਹਨਾਂ ਨੇ ਜਿਹੜੇ ਸੂਟ ਭੇਜੇ ਹੋਏ ਹਨ ਮੇਰੇ ਲਈ ਖੁਦ ਆਪ ਪਸੰਦ ਕੀਤੇ ਹੋਏ ਹਨ। ਮੈਨੂੰ ਸੂਟ ਅਤੇ ਛਾਪ ਬਹੁਤ ਹੀ ਪਸੰਦ ਆਏ ਹਨ। ਦੀਦੀ, ਤੁਸੀਂ ਵੀ ਬਹੁਤ ਖੁਸ਼ਕਿਸਮਤ ਹੋ ਜੋ ਤੁਹਾਨੂੰ ਲਵਪ੍ਰੀਤ ਵਰਗੇ ਜੀਜਾ ਜੀ ਮਿਲੇ ਹਨ। ਤੁਹਾਡੇ ਲਈ ਹੁਣ ਤੋਂ ਹੀ ਦੇਖੋ ਕਿੰਨਾ ਕੁਝ ਕਰ ਰਹੇ ਹਨ। ਕਿੰਨੇ ਸੋਹਣੇ ਸੋਹਣੇ ਸੂਟ ਉਹਨਾਂ ਨੇ ਤੁਹਾਡੇ ਲਈ ਭੇਜੇ ਹੋਏ ਹਨ ਅਤੇ ਉੱਤੋਂ ਗਿਫਟ ਵੀ ਛੋਟੇ ਛੋਟੇ ਕਿੰਨੇ ਸੋਹਣੇ ਹਨ। ਤੁਸੀਂ ਤਾਂ ਉੱਥੇ ਜਾ ਕੇ ਪੱਕਾ ਮੌਜਾਂ ਕਰੋਗੇ ਅਤੇ ਰਾਜ ਕਰੋਗੇ ਉਸ ਘਰ ਵਿੱਚ ਜਾ ਕੇ। ਤੁਹਾਨੂੰ ਕੋਈ ਵੀ ਕਦੇ ਵੀ ਮੁਸ਼ਕਿਲ ਨਹੀਂ ਆਵੇਗੀ ਉਸ ਘਰ ਵਿੱਚ ਜਾ ਕੇ।
ਉਸ ਦੀਆਂ ਗੱਲਾਂ ਸੁਣ ਕੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਣ ਲੱਗ ਪਈ ਤੇ ਮੈਂ ਮੁਸਕਰਾਉਣਾ ਸ਼ੁਰੂ ਕਰ ਦਿੱਤਾ। ਫਿਰ ਮੈਂ ਆਪਣੀ ਭੈਣ ਨੂੰ ਛੇੜਦੇ ਹੋਏ ਕਹਿਣ ਲੱਗੀ ਕਿ ਅੱਛਾ, ਇੱਕ ਕੰਮ ਕਿਉਂ ਨਹੀਂ ਕਰਦੀ, ਵਿਆਹ ਤੂੰ ਆਪਣੇ ਜੀਜੇ ਨਾਲ ਹੀ ਕਰਵਾ ਲੈ। ਜੇ ਤੈਨੂੰ ਤੇਰੇ ਜੀਜਾ ਜੀ ਇੰਨਾ ਹੀ ਪਸੰਦ ਆਏ ਹਨ ਤਾਂ ਤੂੰ ਉਹਨਾਂ ਨਾਲ ਹੀ ਵਿਆਹ ਕਰਵਾ ਲਵੇਂ। ਉਹ ਤੈਨੂੰ ਬਹੁਤ ਖੁਸ਼ ਰੱਖਣਗੇ ਤੇ ਤੇਰਾ ਬਹੁਤ ਖਿਆਲ ਰੱਖਣਗੇ। ਤਾਂ ਅੱਗੋਂ ਮੇਰੀ ਭੈਣ ਕਹਿੰਦੀ ਹੈ ਕਿ ਨਹੀਂ ਨਹੀਂ ਦੀਦੀ, ਮੈਂ ਤਾਂ ਬਸ ਵੈਸੇ ਹੀ ਗੱਲ ਕਰ ਰਹੀ ਸੀ ਕਿ ਜਦੋਂ ਮੇਰੀ ਉਮਰ ਹੋਵੇਗੀ ਮੈਂ ਉਦੋਂ ਹੀ ਵਿਆਹ ਕਰਵਾਵਾਂਗੀ। ਮੈਂ ਤਾਂ ਉਵੇਂ ਹੀ ਤੁਹਾਨੂੰ ਦੱਸ ਰਹੀ ਸੀ ਕਿ ਜੀਜਾ ਜੀ ਦੇਖੋ ਹੁਣ ਤੋਂ ਹੀ ਤੁਹਾਡਾ ਕਿੰਨਾ ਖਿਆਲ ਰੱਖਦੇ ਹਨ, ਤਾਂ ਅੱਗੇ ਜਾ ਕੇ ਵੀ ਤੁਹਾਡਾ ਖਿਆਲ ਜ਼ਰੂਰ ਰੱਖਣਗੇ। ਨਾਲੇ ਮੈਂ ਤਾਂ ਤੁਹਾਡੇ ਨਾਲੋਂ ਅਜੇ ਛੋਟੀ ਹਾਂ ਅਤੇ ਦੇਖਿਓ ਜਦੋਂ ਮੈਂ ਕੋਈ ਮੁੰਡਾ ਲੱਭਾਂਗੀ ਤਾਂ ਇੱਕ ਵਧੀਆ ਅਤੇ ਅਮੀਰ ਖਾਨਦਾਨ ਵਿੱਚ ਹੀ ਵਿਆਹ ਕਰਵਾਵਾਂਗੀ ਅਤੇ ਮੁੰਡਾ ਵੀ ਜੀਜਾ ਜੀ ਨਾਲੋਂ ਵਧੀਆ ਲੱਭਾਂਗੀ। ਮੇਰਾ ਵੀਰਾ ਮੇਰੇ ਨਾਲੋਂ ਵੱਡਾ ਹੈ ਅਜੇ, ਪਹਿਲਾਂ ਉਹਦਾ ਵਿਆਹ ਹੋਵੇਗਾ, ਫਿਰ ਹੀ ਤਾਂ ਮੈਂ ਆਪਣਾ ਵਿਆਹ ਕਰਵਾਵਾਂਗੀ। ਮੇਰਾ ਵਿਆਹ ਪਹਿਲਾਂ ਕਿਵੇਂ ਹੋ ਸਕਦਾ ਹੈ? ਮੈਂ ਅਜੇ ਕੋਈ ਵਿਆਹ ਨਹੀਂ ਕਰਵਾਉਣਾ। ਮੈਂ ਤਾਂ ਤੁਹਾਨੂੰ ਬਸ ਉਵੇਂ ਹੀ ਗੱਲ ਕੀਤੀ ਸੀ ਕਿ ਜੀਜਾ ਜੀ ਇੱਕ ਵਧੀਆ ਇਨਸਾਨ ਹਨ। ਤੁਸੀਂ ਤਾਂ ਦੀਦੀ ਗਲਤ ਪਾਸੇ ਹੀ ਲੈ ਗਏ। ਨਵਨੀਤ ਦੀ ਗੱਲ ਸੁਣ ਕੇ ਹਰਲੀਨ ਹੱਸ ਪਈ ਤੇ ਕਹਿਣ ਲੱਗੀ, ਠੀਕ ਹੈ ਭੈਣ ਜੀ, ਮੈਂ ਤਾਂ ਬਸ ਮਜ਼ਾਕ ਕਰ ਰਹੀ ਸੀ, ਤੈਨੂੰ ਛੇੜ ਰਹੀ ਸੀ ਕਿ ਤੂੰ ਕਿਵੇਂ ਦਾ ਅੱਗੋਂ ਜਵਾਬ ਦਿੰਦੀ ਹੈ। ਮੈਨੂੰ ਵੀ ਪਤਾ ਹੈ ਕਿ ਤੂੰ ਅਜੇ ਸਭ ਤੋਂ ਛੋਟੀ ਹੈ ਤੇ ਤੇਰਾ ਵਿਆਹ ਅਜੇ ਨਹੀਂ ਹੋ ਸਕਦਾ। ਜਿਵੇਂ ਤੁਸੀਂ ਕਹੋ। ਹਰਲੀਨ ਆਪਣੀ ਭੈਣ ਨੂੰ ਕਹਿਣ ਲੱਗੀ ਕਿ ਚੱਲ ਹੁਣ ਵਿਆਹ ਦੀਆਂ ਗੱਲਾਂ ਬਾਤਾਂ ਬਾਅਦ 'ਚੋਂ ਕਰਦੇ ਹਨ ਤੇ ਘਰ ਦੇ ਕੰਮ ਬਹੁਤ ਜ਼ਿਆਦਾ ਪਏ ਹੋਏ ਹਨ, ਪਹਿਲਾਂ ਉਹ ਕੰਮ ਕਰ ਲੈਂਦੇ ਹਾਂ। ਨਾਲੇ ਵਿਆਹ ਨਾਲੋਂ ਪਹਿਲਾਂ ਤੂੰ ਆਪਣੀ ਪੜ੍ਹਾਈ ਪੂਰੀ ਕਰ, ਫਿਰ ਹੀ ਤੂੰ ਕਿਸੇ ਬਾਰੇ ਸੋਚੀਂ। ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾ, ਵਧੀਆ ਨੌਕਰੀ ਕਰ ਤੇ ਮੰਮੀ ਪਾਪਾ ਦਾ ਨਾਮ ਰੋਸ਼ਨ ਕਰੀਂ। ਮੈਨੂੰ ਤਾਂ ਪਾਪਾ ਨੇ ਕੁਝ ਕਰਨ ਹੀ ਨਹੀਂ ਦਿੱਤਾ। ਮੇਰਾ ਵੀ ਸੁਪਨਾ ਸੀ ਕਿ ਮੈਂ ਪੜ੍ਹਾਂ ਲਿਖਾਂ ਤੇ ਕੁਝ ਵਧੀਆ ਨੌਕਰੀ ਕਰਾਂ, ਪਰ ਮੇਰਾ ਵਿਆਹ ਹੀ ਇੰਨੀ ਜਲਦੀ ਵਿੱਚ ਤੈਅ ਹੋ ਗਿਆ ਕਿ ਉਹਨਾਂ ਨੇ ਮੈਨੂੰ ਅਜੇ ਪੜ੍ਹਨ ਵੀ ਨਾ ਦਿੱਤਾ। ਮੈਂ ਪੜ੍ਹਨਾ ਚਾਹੁੰਦੀ ਸੀ ਤੇ ਮੈਨੂੰ ਪੜ੍ਹਨ ਦਾ ਮੌਕਾ ਹੀ ਨਹੀਂ ਮਿਲਿਆ। ਨਵਨੀਤ ਕਹਿੰਦੀ ਕਿ ਦੀਦੀ, ਮੈਂ ਬਹੁਤ ਪੜ੍ਹਾਂਗੀ, ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਵਾਂਗੀ ਤੇ ਇੱਕ ਵਧੀਆ ਨੌਕਰੀ ਵੀ ਕਰਾਂਗੀ ਤੇ ਮੰਮੀ ਪਾਪਾ ਦਾ ਨਾਮ ਵੀ ਰੋਸ਼ਨ ਕਰਾਂਗੀ। ਫਿਰ ਹੀ ਕਦੇ ਵਿਆਹ ਬਾਰੇ ਸੋਚਾਂਗੀ, ਉਸ ਤੋਂ ਪਹਿਲਾਂ ਕਦੇ ਵੀ ਵਿਆਹ ਬਾਰੇ ਨਹੀਂ ਸੋਚਾਂਗੀ। ਮੈਂ ਜਾਣਦੀ ਹਾਂ ਕਿ ਮੰਮੀ ਪਾਪਾ ਨੇ ਆਪਾਂ ਨੂੰ ਕਿੰਨੀ ਮੁਸ਼ਕਲਾਂ ਨਾਲ ਇੱਥੋਂ ਤੱਕ ਪਹੁੰਚਾਇਆ। ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਪਾਪਾ ਨੇ ਕਿੰਨੀਆਂ ਮੁਸ਼ਕਲਾਂ ਕੱਟ ਕੇ ਆਪਾਂ ਨੂੰ ਪੜ੍ਹਾਇਆ ਅਤੇ ਲਿਖਾਇਆ ਹੈ ਅਤੇ ਫਿਰ ਇੱਥੋਂ ਤੱਕ ਆਪਾਂ ਪਹੁੰਚੇ ਹਾਂ ਅੱਜ। ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਦੀਦੀ, ਇਸ ਘਰ ਨੂੰ ਬਣਾਉਣ ਵਿੱਚ ਅਤੇ ਆਪਾਂ ਨੂੰ ਇੱਕ ਵਧੀਆ ਸਿੱਖਿਆ ਦੇਣ ਵਿੱਚ। ਇਸ ਲਈ ਮੈਨੂੰ ਸਭ ਕੁਝ ਪਤਾ ਹੈ, ਤੁਸੀਂ ਫਿਕਰ ਨਾ ਕਰੋ, ਮੈਂ ਪਾਪਾ ਅਤੇ ਮੰਮੀ ਦਾ ਪੂਰਾ ਧਿਆਨ ਰੱਖਾਂਗੀ। ਮਾਂ ਪਿਓ ਨੇ ਜਿੰਨਾ ਜ਼ਿਆਦਾ ਪੜ੍ਹਾ ਰਹੇ ਹਨ ਆਪਾਂ ਨੂੰ, ਉਹਨਾਂ ਦੇ ਪੈਸੇ ਮੈਂ ਵਿਅਰਥ ਨਹੀਂ ਜਾਣ ਦੇਵਾਂਗੀ। ਇੰਨਾ ਕਹਿ ਕੇ ਨਵਨੀਤ ਕਮਰੇ ਵਿੱਚੋਂ ਬਾਹਰ ਚਲੀ ਜਾਂਦੀ ਹੈ ਤੇ ਵਿਆਹ ਦੇ ਕੰਮਾਂ ਕਾਰਾਂ ਵਿੱਚ ਹੱਥ ਵਟਾਉਣ ਲੱਗ ਪੈਂਦੀ ਹੈ।
4 ਦਿਨ ਬਾਅਦ ਹੀ ਹਰਲੀਨ ਤੇ ਲਵਪ੍ਰੀਤ ਦਾ ਵਿਆਹ ਹੁੰਦਾ ਹੈ। ਹਰਲੀਨ ਤੇ ਲਵਪ੍ਰੀਤ ਦਾ ਵਿਆਹ ਬੜਾ ਰਾਜੀ ਖੁਸ਼ੀ ਨਾਵੇ ਨਾਲ ਹੋ ਜਾਂਦਾ ਹੈ ਤੇ ਹਰਲੀਨ ਦੁਲਹਨ ਬਣ ਕੇ ਲਵਪ੍ਰੀਤ ਦੇ ਘਰੇ ਚਲੀ ਜਾਂਦੀ ਹੈ। ਉਸ ਦੇ ਮਾਂ-ਬਾਪ ਉਸ ਨੂੰ ਡੋਲੀ ਵਿੱਚ ਬਿਠਾ ਕੇ ਤੋਰ ਦਿੰਦੇ ਹਨ ਤੇ ਹਰਲੀਨ ਵੀ ਉਸ ਘਰ ਵਿੱਚ ਦੂਜੇ ਘਰ ਵਿੱਚ ਪਹੁੰਚ ਜਾਂਦੀ ਹੈ। ਹਰਲੀਨ ਦਾ ਸਵਾਗਤ ਉਸ ਦਾ ਸਹੁਰਾ ਪਰਿਵਾਰ ਬਹੁਤ ਹੀ ਧੂਮ-ਧਾਮ ਨਾਲ ਕਰਦਾ ਹੈ। ਸਾਰੇ ਰਿਸ਼ਤੇਦਾਰ ਲਵਪ੍ਰੀਤ ਨੂੰ ਕਹਿੰਦੇ ਹਨ ਕਿ ਤੇਰੀ ਵਹੁਟੀ ਤਾਂ ਬਹੁਤ ਹੀ ਸੋਹਣੀ ਹੈ। ਉਸ ਦੀ ਸੁੰਦਰਤਾ ਦੀ ਬਹੁਤ ਤਾਰੀਫ ਕਰਦੇ ਹਨ। ਉਹ ਦਰਅਸਲ ਦੇਖਣ ਨੂੰ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਹੈ। ਸਭ ਰਿਸ਼ਤੇਦਾਰ ਵੀ ਇਹੀ ਗੱਲਾਂ ਕਰਦੇ ਹੁੰਦੇ ਹਨ ਕਿ ਤੁਹਾਨੂੰ ਤਾਂ ਬਹੁਤ ਸੋਹਣੀ ਨੂੰਹ ਮਿਲ ਗਈ ਹੈ। ਲਵਪ੍ਰੀਤ ਬਹੁਤ ਹੀ ਕਰਮਾਂ ਵਾਲਾ ਹੈ ਜੋ ਉਸ ਨੂੰ ਇੰਨੀ ਸੋਹਣੀ ਤੇ ਸੁਨੱਖੀ ਕੁੜੀ ਮਿਲ ਗਈ ਹੈ। ਨਹੀਂ ਤਾਂ ਤੁਸੀਂ ਤਾਂ ਜਾਣਦੇ ਹੀ ਹੋ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਇੰਨੀ ਸੋਹਣੀ ਤੇ ਸੁਨੱਖੀ ਕੁੜੀ ਮਿਲਣਾ ਬਹੁਤ ਹੀ ਮੁਸ਼ਕਿਲ ਹੈ ਤੇ ਉੱਪਰੋਂ ਉਹ ਦੇਖਣ ਨੂੰ ਵੀ ਬਹੁਤ ਸਿਆਣੀ ਲੱਗਦੀ ਹੈ। ਹਰਲੀਨ ਸਭ ਗੱਲਾਂ ਕੋਲ ਬੈਠੀ ਹੋਈ ਚੁੱਪਚਾਪ ਸੁਣ ਰਹੀ ਹੈ ਕਿ ਉਦੋਂ ਹੀ ਅਚਾਨਕ ਉਸ ਨੂੰ ਦੋ ਛੋਟੇ-ਛੋਟੇ ਬੱਚੇ ਦਿਖਾਈ ਦਿੰਦੇ ਹਨ। ਇੱਕ 4 ਸਾਲ ਦਾ ਬੱਚਾ ਹੁੰਦਾ ਹੈ ਤੇ ਇੱਕ 5 ਸਾਲ ਦੀ ਲੜਕੀ ਹੁੰਦੀ ਹੈ। ਉਹਨਾਂ ਬੱਚਿਆਂ ਦੀ ਹਰਲੀਨ ਦੀ ਨਨਾਣ ਬਹੁਤ ਹੀ ਦੇਖਭਾਲ ਕਰ ਰਹੀ ਹੁੰਦੀ ਹੈ, ਪਰ ਹਰਲੀਨ ਮਨ ਵਿੱਚ ਹੀ ਸੋਚਦੀ ਹੈ ਕਿ ਇਹ ਬੱਚੇ ਦੀਦੀ ਦੇ ਤਾਂ ਹੈ ਨਹੀਂ, ਕਿਉਂਕਿ ਉਹ ਜਾਣਦੀ ਸੀ ਕਿ ਦੀਦੀ ਦੇ ਅਜੇ ਤੱਕ ਕੋਈ ਬੱਚਾ ਨਹੀਂ ਹੋਇਆ। ਫਿਰ ਉਸਦੇ ਦਿਮਾਗ ਵਿੱਚ ਆਉਂਦਾ ਹੈ ਕਿ ਸ਼ਾਇਦ ਉਸਦੇ ਕਿਸੇ ਰਿਸ਼ਤੇਦਾਰ ਦੇ ਇਹ ਬੱਚੇ ਹੋਣਗੇ, ਤਾਂ ਹੀ ਉਹ ਇਹਨਾਂ ਨੂੰ ਇੰਨੀ ਜ਼ਿਆਦਾ ਦੇਖਭਾਲ ਨਾਲ ਸੰਭਾਲ ਰਹੇ ਹਨ। ਹੋ ਸਕਦਾ ਹੈ ਕਿਸੇ ਨੇ ਉਹਨਾਂ ਨੂੰ ਕਿਹਾ ਹੋਵੇ ਕਿ ਤੁਸੀਂ ਇਹਨਾਂ ਬੱਚਿਆਂ ਦਾ ਖਿਆਲ ਰੱਖਿਓ। ਦੋਵੇਂ ਬੱਚੇ ਬਾਰ-ਬਾਰ ਹਰਲੀਨ ਕੋਲ ਆਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਹਰਲੀਨ ਦੀ ਸੱਸ ਜਾਂ ਫਿਰ ਉਸ ਦੀ ਨਨਾਣ ਉਹਨਾਂ ਨੂੰ ਹਰ ਵਾਰ ਰੋਕ ਲੈਂਦੀਆਂ ਹਨ। ਸ਼ਾਮ ਤੱਕ ਸਾਰੇ ਮਹਿਮਾਨ ਜਾ ਚੁੱਕੇ ਹੁੰਦੇ ਸਨ। ਹਰਲੀਨ ਆਪਣੇ ਕਮਰੇ ਵਿੱਚ ਬੈਠੀ ਹੁੰਦੀ ਹੈ। ਲਵਪ੍ਰੀਤ ਵੀ ਉਸਦੇ ਕੋਲ ਬੈਠਾ ਹੋਇਆ ਸੀ। ਕਿ ਅਚਾਨਕ ਹੀ ਉਦੋਂ ਹੀ ਉਸਦੇ ਕੋਲ ਉਹ ਦੋਵੇਂ ਬੱਚੇ ਆ ਜਾਂਦੇ ਹਨ ਤੇ ਲਵਪ੍ਰੀਤ ਨੂੰ ਪਾਪਾ ਪਾਪਾ ਕਹਿ ਕੇ ਚਿਪਕ ਜਾਂਦੇ ਹਨ ਤੇ ਲਾਡ ਪਿਆਰ ਕਰਨ ਲੱਗ ਜਾਂਦੇ ਹਨ। ਹਰਲੀਨ ਸੋਚਦੀ ਹੈ ਕਿ ਲਵਪ੍ਰੀਤ ਨੂੰ ਇਹ ਪਾਪਾ ਕਿਉਂ ਕਹਿ ਰਹੇ ਹਨ। ਉਦੋਂ ਹੀ ਉਸਦੀ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਹਨ ਕਿ ਇਹ ਕੌਣ ਹਨ ਤੇ ਪਾਪਾ ਕਿਉਂ ਬੋਲ ਰਹੇ ਹਨ। ਅਚਾਨਕ ਹੀ ਫਿਰ ਹਰਲੀਨ ਦੀ ਸੱਸ ਆ ਜਾਂਦੀ ਹੈ ਤੇ ਬੱਚਿਆਂ ਨੂੰ ਪਿੱਛੇ ਲੈ ਜਾਂਦੀ ਹੈ ਤੇ ਪੀਜ਼ੇ ਦਾ ਲਾਲਚ ਦੇ ਕੇ ਉਹਨਾਂ ਨੂੰ ਉੱਥੋਂ ਕਮਰੇ ਵਿੱਚੋਂ ਬਾਹਰ ਲੈ ਆਉਂਦੀ ਹੈ। ਉਸ ਦੀ ਸੱਸ ਨੇ ਇਹ ਗੱਲ ਰਫਾ ਦਫਾ ਕਰ ਦਿੱਤੀ। ਫਿਰ ਰਾਤ ਨੂੰ ਬੱਚੇ ਰੋਂਦੇ ਹਨ ਕਿ ਅਸੀਂ ਨਵੀਂ ਮੰਮੀ ਤੇ ਪਾਪਾ ਕੋਲ ਸੌਣਾ ਹੈ।
ਹਰਲੀਨ ਨੂੰ ਕੁਝ ਸਮਝ ਨਹੀਂ ਆ ਰਿਹਾ ਹੁੰਦਾ ਹੈ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ। ਉਹ ਸੋਚਾਂ ਵਿੱਚ ਪੈ ਜਾਂਦੀ ਹੈ ਕਿ ਇਹ ਸਭ ਬੱਚੇ ਜੋ ਮੈਨੂੰ ਮੰਮੀ ਮੰਮੀ ਕਿਉਂ ਬੋਲ ਰਹੇ ਹਨ। ਉਸ ਦੀ ਸੱਸ ਉਹਨਾਂ ਨੂੰ ਉੱਥੋਂ ਲੈ ਜਾਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਬੱਚੇ ਨਹੀਂ ਜਾਂਦੇ। ਉਹ ਰੋਣਾ ਸ਼ੁਰੂ ਕਰ ਦਿੰਦੇ ਹਨ ਅਤੇ ਜਿੱਦ ਕਰਦੇ ਹਨ ਕਿ ਅਸੀਂ ਇੱਥੇ ਹੀ ਰਹਿਣਾ ਹੈ ਅਤੇ ਪਾਪਾ ਕੋਲ ਹੀ ਰੁਕਣਾ ਹੈ ਅਤੇ ਉਹਨਾਂ ਨਾਲ ਹੀ ਸੌਣਾ ਹੈ, ਅਤੇ ਕਹਿੰਦੇ ਹਨ ਕਿ ਅਸੀਂ ਆਪਣੀ ਨਵੀਂ ਮਾਂ ਨੂੰ ਇੱਥੇ ਰੱਖਣਾ ਹੈ ਅਤੇ ਉਹਨਾਂ ਦੇ ਨਾਲ ਕਮਰੇ ਵਿੱਚ ਸੌਣਾ ਚਾਹੁੰਦੇ ਹਾਂ। ਹਰਲੀਨ ਨੂੰ ਬਹੁਤ ਅਜੀਬ ਜਿਹਾ ਲੱਗ ਰਿਹਾ ਹੁੰਦਾ ਹੈ ਕਿ ਜੋ ਕੁਝ ਉਸਦੇ ਸਾਹਮਣੇ ਹੋ ਰਿਹਾ ਹੈ, ਪਰ ਉਹ ਚੁੱਪਚਾਪ ਖੜ੍ਹੀ ਰਹਿੰਦੀ ਹੈ ਅਤੇ ਕੁਝ ਵੀ ਬੋਲਦੀ ਨਹੀਂ ਹੈ। ਚੁੱਪਚਾਪ ਸਭ ਕੁਝ ਸੁਣਦੀ ਰਹਿੰਦੀ ਹੈ। ਲਵਪ੍ਰੀਤ ਉਹਨਾਂ ਬੱਚਿਆਂ ਨੂੰ ਆਪਣੇ ਕੋਲ ਬਿਠਾ ਲੈਂਦਾ ਹੈ ਅਤੇ ਕਹਿੰਦਾ ਹੈ ਕਿ ਮੰਮੀ, ਤੁਸੀਂ ਜਾਓ, ਮੈਂ ਇਹਨਾਂ ਨੂੰ ਆਪਣੇ ਆਪ ਸੰਭਾਲ ਲਵਾਂਗਾ, ਅਤੇ ਉਹਨਾਂ ਬੱਚਿਆਂ ਨੂੰ ਬੈੱਡ ਉੱਪਰ ਲਿਟਾ ਦਿੰਦਾ ਹੈ ਅਤੇ ਉਹਨਾਂ ਨੂੰ ਸਵਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਬੱਚੇ ਹੌਲੀ ਹੌਲੀ ਸੌ ਜਾਂਦੇ ਹਨ ਅਤੇ ਜਦੋਂ ਬੱਚੇ ਸੌ ਜਾਂਦੇ ਹਨ ਤਾਂ ਹਰਲੀਨ ਲਵਪ੍ਰੀਤ ਨੂੰ ਪੁੱਛਦੀ ਹੈ ਕਿ ਇਹ ਬੱਚੇ ਕਿਹਨਾਂ ਦੇ ਹਨ, ਇਹ ਇੱਥੇ ਤੁਹਾਡੇ ਨਾਲ ਕੀ ਕਰ ਰਹੇ ਹਨ ਅਤੇ ਕਿਉਂ ਕਹਿ ਰਹੇ ਹਨ ਤੁਹਾਨੂੰ ਕਿ ਅਸੀਂ ਤੁਹਾਡੇ ਨਾਲ ਸੌਣਾ ਹੈ, ਅਤੇ ਨਾਲੇ ਇਹ ਤੁਹਾਨੂੰ ਬਾਰ-ਬਾਰ ਪਾਪਾ ਅਤੇ ਮੈਨੂੰ ਨਵੀਂ ਮੰਮੀ ਕਿਉਂ ਕਹਿ ਰਹੇ ਹਨ? ਆਖਿਰ ਕੀ ਰਿਸ਼ਤਾ ਹੈ ਤੁਹਾਡਾ ਇਹਨਾਂ ਨਾਲ? ਲਵਪ੍ਰੀਤ ਹੈਰਾਨ ਹੋ ਕੇ ਕਹਿੰਦਾ ਹੈ ਕਿ ਹਰਲੀਨ, ਤੈਨੂੰ ਕੁਝ ਨਹੀਂ ਪਤਾ ਇਸ ਬਾਰੇ ਕਿ ਇਹ ਬੱਚੇ ਕਿਹਨਾਂ ਦੇ ਹਨ ਜਾਂ ਕਿਹਨਾਂ ਦੇ ਨਹੀਂ? ਤੂੰ ਤਾਂ ਮੈਨੂੰ ਐਂ ਬੋਲ ਰਹੀ ਹੈ ਜਿਵੇਂ ਤੈਨੂੰ ਕੁਝ ਪਤਾ ਹੀ ਨਾ ਹੋਵੇ ਕਿ ਇਹ ਬੱਚੇ ਮੇਰੇ ਹੀ ਹਨ। ਇਹ ਸੁਣ ਕੇ ਉਸਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਉਹ ਇੱਕਦਮ ਚੱਕਰ ਖਾ ਕੇ ਡਿੱਗਣ ਲੱਗਦੀ ਹੈ ਅਤੇ ਲਵਪ੍ਰੀਤ ਉਸਨੂੰ ਫੜ ਲੈਂਦਾ ਹੈ। ਇੱਕਦਮ ਉਹ ਉੱਥੇ ਬੁੱਤ ਬਣ ਕੇ ਖਲੋ ਜਾਂਦੀ ਹੈ ਅਤੇ ਲਗਾਤਾਰ ਲਵਪ੍ਰੀਤ ਵੱਲ ਵੇਖਦੀ ਰਹਿੰਦੀ ਹੈ। ਲਵਪ੍ਰੀਤ ਕਹਿੰਦਾ ਹੈ ਕਿ ਵੇਖ ਕੀ ਰਹੀ ਹੈ ਹਰਲੀਨ, ਕੀ ਤੇਰੇ ਪਾਪਾ ਨੇ ਤੈਨੂੰ ਮੇਰੇ ਅਤੇ ਮੇਰੇ ਬੱਚਿਆਂ ਬਾਰੇ ਅਤੇ ਮੇਰੇ ਪਹਿਲੇ ਵਿਆਹ ਬਾਰੇ ਕੁਝ ਨਹੀਂ ਦੱਸਿਆ? ਤੈਨੂੰ ਕੁਝ ਨਹੀਂ ਦੱਸਿਆ ਕਿ ਮੇਰੀ ਪਹਿਲੀ ਪਤਨੀ ਐਕਸੀਡੈਂਟ ਵਿੱਚ ਉਸਦੀ ਮੌਤ ਹੋ ਚੁੱਕੀ ਸੀ, ਇਸ ਕਰਕੇ ਮੈਂ ਦੁਬਾਰਾ ਵਿਆਹ ਕਰਵਾਇਆ ਹੈ ਕਿਉਂਕਿ ਬੱਚੇ ਮੇਰੇ ਛੋਟੇ ਸਨ। ਹਰਲੀਨ ਕਹਿੰਦੀ ਹੈ ਕਿ ਨਹੀਂ, ਪਾਪਾ ਨੇ ਤਾਂ ਮੈਨੂੰ ਕੁਝ ਨਹੀਂ ਕਹਾ, ਇਹ ਕੀ ਕਹਿ ਰਹੇ ਹੋ? ਹਰਲੀਨ ਤੋਂ ਮੈਂ ਤਾਂ ਆਪਣੇ ਘਰ ਵਾਲਿਆਂ ਨੂੰ ਕਿਹਾ ਸੀਗਾ ਕਿ ਤੈਨੂੰ ਪਹਿਲਾਂ ਹੀ ਸਾਰੀ ਗੱਲ ਦੱਸੀ ਜਾਵੇ। ਜੇਕਰ ਹਰਲੀਨ ਇਸ ਵਿਆਹ ਲਈ ਅਤੇ ਇਸ ਬੱਚਿਆਂ ਲਈ ਰਾਜ਼ੀ ਹੋਵੇਗੀ ਤਾਂ ਹੀ ਮੈਂ ਇਹ ਵਿਆਹ ਕਰਵਾਉਣਾ ਚਾਹਾਂਗਾ। ਮੈਂ ਉਸ ਦੇ ਉੱਪਰ ਕੋਈ ਵੀ ਜ਼ਬਰਦਸਤੀ ਜਾਂ ਰੋਕ ਟੋਕ ਨਹੀਂ ਲਾਉਣਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਉਹ ਇੱਥੇ ਆ ਕੇ ਪਛਤਾਵੇ, ਅਤੇ ਇਸ ਲਈ ਮੈਂ ਤਾਂ ਪਹਿਲਾਂ ਹੀ ਘਰਦਿਆਂ ਨਾਲ ਗੱਲ ਕੀਤੀ ਸੀ ਕਿ ਸਭ ਕੁਝ ਤੈਨੂੰ ਦੱਸਿਆ ਜਾਵੇ, ਮੈਂ ਫਿਰ ਹੀ ਇਹ ਵਿਆਹ ਕਰਵਾਵਾਂਗਾ।
ਹਰਲੀਨ ਕਹਿੰਦੀ ਕਿ ਲਵਪ੍ਰੀਤ ਜੀ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਹੈ ਤੇ ਨਾ ਹੀ ਮੈਨੂੰ ਕੁਝ ਦੱਸਿਆ ਗਿਆ ਹੈ। ਇਹ ਸੁਣ ਕੇ ਲਵਪ੍ਰੀਤ ਨੂੰ ਬਹੁਤ ਹੀ ਗੁੱਸਾ ਆਇਆ ਤੇ ਉਹ ਗੁੱਸੇ ਵਿੱਚ ਆਪਣੀ ਮਾਂ ਨੂੰ ਆਵਾਜ਼ਾਂ ਮਾਰੀਆਂ, ਮੰਮੀ, ਮੰਮੀ, ਮੰਮੀ। ਉਸਦੀ ਮੰਮੀ ਕਮਰੇ ਵੱਲ ਤੁਰੇ ਆਉਂਦੇ ਹਨ। ਉਹ ਗੁੱਸੇ ਭਰੀ ਆਵਾਜ਼ ਸੁਣ ਕੇ ਸਾਰਾ ਕੰਮ ਛੱਡ ਕੇ ਭੱਜੀ ਭੱਜੀ ਲਵਪ੍ਰੀਤ ਦੇ ਕੋਲ ਆਉਂਦੀ ਹੈ ਤੇ ਕਹਿੰਦੀ ਹੈ, ਕੀ ਗੱਲ ਹੈ ਪੁੱਤ, ਕੀ ਹੋਇਆ? ਤੂੰ ਇੰਨੀ ਉੱਚੀ ਉੱਚੀ ਆਵਾਜ਼ਾਂ ਮੈਨੂੰ ਕਿਉਂ ਮਾਰ ਰਿਹਾ ਸੀ? ਸਭ ਕੁਝ ਠੀਕ ਠਾਕ ਤਾਂ ਹੈ? ਕੁਝ ਹੋ ਗਿਆ ਹੈ ਜੋ ਇੰਨਾ ਮੈਨੂੰ ਗੁੱਸੇ ਨਾਲ ਬੋਲ ਰਿਹਾ ਹੈ? ਲਵਪ੍ਰੀਤ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਮੰਮੀ, ਤੁਸੀਂ ਇੱਦਾਂ ਕਿਵੇਂ ਕਰ ਸਕਦੇ ਹੋ? ਮੈਂ ਗੁੱਸੇ ਵਿੱਚ ਨਾ ਬੋਲਾਂ ਤਾਂ ਮੈਂ ਹੋਰ ਕੀ ਕਰਾਂ? ਜੋ ਤੁਸੀਂ ਕੀਤਾ ਹੈ ਉਹ ਚੰਗਾ ਨਹੀਂ ਕੀਤਾ ਹੈ। ਇਹ ਬੱਚਿਆਂ ਬਾਰੇ ਤੁਸੀਂ ਹਰਲੀਨ ਨੂੰ ਕਿਉਂ ਨਹੀਂ ਦੱਸਿਆ? ਲਵਪ੍ਰੀਤ ਦੀ ਮਾਂ ਹੜਬੜਾ ਜਾਂਦੀ ਹੈ ਤੇ ਉਹ ਲਵਪ੍ਰੀਤ ਦੀ ਸ਼ਕਲ ਵੱਲ ਦੇਖਦੀ ਹੋਈ ਕਹਿੰਦੀ ਹੈ ਕਿ ਬੇਟਾ, ਮੈਨੂੰ ਲੱਗਿਆ ਸੀ ਕਿ ਜੇਕਰ ਬੱਚਿਆਂ ਬਾਰੇ ਦੱਸਾਂਗੀ ਤਾਂ ਹਰਲੀਨ ਜਾਂ ਫਿਰ ਇਸਦੇ ਪਰਿਵਾਰ ਵਾਲੇ ਇਸ ਰਿਸ਼ਤੇ ਤੋਂ ਮਨ੍ਹਾ ਕਰ ਦੇਣਗੇ। ਮੈਂ ਨਹੀਂ ਚਾਹੁੰਦੀ ਸੀ ਕਿ ਇਹ ਰਿਸ਼ਤਾ ਹੱਥੋਂ ਚਲਿਆ ਜਾਵੇ, ਕਿਉਂਕਿ ਹਰਲੀਨ ਇੱਕ ਬਹੁਤ ਹੀ ਸਿਆਣੀ ਤੇ ਸਮਝਦਾਰ ਕੁੜੀ ਸੀ। ਮਾਂ, ਤੁਸੀਂ ਇਹ ਚੰਗਾ ਨਹੀਂ ਕੀਤਾ। ਮੇਰੇ ਤੇ ਹਰਲੀਨ ਨਾਲ ਦੋਨਾਂ ਨਾਲ ਧੋਖਾ ਕੀਤਾ ਹੈ ਤੇ ਇਸਦੇ ਪਰਿਵਾਰ ਵਾਲਿਆਂ ਨਾਲ ਵੀ ਤੁਸੀਂ ਇੰਨਾ ਵੱਡਾ ਧੋਖਾ ਕਰ ਦਿੱਤਾ ਹੈ। ਇੰਨਾ ਕਹਿ ਕੇ ਲਵਪ੍ਰੀਤ ਗੁੱਸੇ ਵਿੱਚੋਂ ਕਮਰੇ 'ਚੋਂ ਬਾਹਰ ਚਲਾ ਜਾਂਦਾ ਹੈ ਤੇ ਪਿੱਛੇ ਪਿੱਛੇ ਹੀ ਉਸਦੀ ਮਾਂ ਵੀ ਚਲੀ ਜਾਂਦੀ ਹੈ। ਹਰਲੀਨ ਉਸ ਕਮਰੇ ਵਿੱਚ ਬੁੱਤ ਬਣ ਕੇ ਖਲੋਤੀ ਰਹਿੰਦੀ ਹੈ ਤੇ ਉਹ ਸਾਰੀ ਰਾਤ ਸੌਂਦੀ ਨਹੀਂ ਹੈ। ਉਹ ਸਾਰੀ ਰਾਤ ਇਹੀ ਸਭ ਗੱਲਾਂ ਸੋਚਦੀ ਸੋਚਦੀ ਗੁਜ਼ਾਰ ਲੈਂਦੀ ਹੈ। ਉਹ ਬਹੁਤ ਪਰੇਸ਼ਾਨ ਹੁੰਦੀ ਹੈ। ਹਰਲੀਨ ਸਾਰੀ ਰਾਤ ਜਾਗ ਕੇ ਕੱਟਦੀ ਹੈ ਤੇ ਰੋਂਦੀ ਰਹਿੰਦੀ ਹੈ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਹੁੰਦਾ ਕਿ ਇਹ ਸਭ ਕੁਝ ਉਸ ਨਾਲ ਕੀ ਬਣ ਗਿਆ ਸੀ। ਉਸਨੇ ਕੀ ਕੁਝ ਸੋਚਿਆ ਸੀ ਕਿ ਉਹ ਆਪਣੀ ਨਵੀਂ ਵਿਆਹੀ ਜ਼ਿੰਦਗੀ ਖੁਸ਼ੀ-ਖੁਸ਼ੀ ਨਾਲ ਬਤੀਤ ਕਰੇਗੀ, ਵਿਆਹ ਤੋਂ ਮਗਰੋਂ ਇਹ ਸਭ ਕੁਝ ਕਰੇਗੀ, ਘੁੰਮਣ ਫਿਰਨ ਜਾਊਗੀ, ਪਰ ਉਸਦੀ ਜ਼ਿੰਦਗੀ ਪਹਿਲੇ ਦਿਨ ਹੀ ਨਰਕ ਬਣ ਕੇ ਰਹਿ ਚੁੱਕੀ ਸੀ। ਅਗਲੀ ਸਵੇਰ ਹੁੰਦਿਆਂ ਹੀ ਹਰਲੀਨ ਨੂੰ ਫੋਨ ਕਰਕੇ ਸਭ ਕੁਝ ਆਪਣੇ ਪਾਪਾ ਨੂੰ ਦੱਸ ਦਿੰਦੀ ਹੈ। ਉਸਦੇ ਪਾਪਾ ਵੀ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋ ਜਾਂਦੇ ਹਨ ਤੇ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਨ। ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਉਹ ਹੁਣ ਕੀ ਕਰਨ ਤੇ ਕੀ ਨਾ ਕਰਨ। ਉਹਨਾਂ ਨਾਲ ਇਹ ਸਭ ਕੁਝ ਕੀ ਬਣ ਕੇ ਰਹਿ ਗਿਆ। ਉਹਨਾਂ ਨੇ ਕੀ ਕੁਝ ਸੋਚ ਕੇ ਆਪਣੀ ਧੀ ਨੂੰ ਇੱਥੋਂ ਤੋਰਿਆ ਸੀ ਤੇ ਉਸ ਦੇ ਨਾਲ ਇਹ ਕੀ ਹੋ ਗਿਆ ਹੈ ਰੱਬਾ। ਇੱਕਦਮ ਹੀ ਉਹਨਾਂ ਦੇ ਸੀਨੇ ਵਿੱਚ ਇਹ ਸਭ ਕੁਝ ਸੋਚਦਿਆਂ ਸੋਚਦਿਆਂ ਹੋਇਆਂ ਦਰਦ ਨਿਕਲ ਜਾਂਦੀ ਹੈ। ਦਰਅਸਲ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਹੈ ਇਹ ਸਭ ਕੁਝ ਸੋਚ ਕੇ ਤੇ ਉਹ ਉੱਥੇ ਹੀ ਡਿੱਗ ਪੈਂਦੇ ਹਨ। ਜਲਦੀ ਜਲਦੀ ਉਹਨਾਂ ਨੂੰ ਹੋਸਪਿਟਲ ਪਹੁੰਚਾਇਆ ਜਾਂਦਾ ਹੈ। ਉਸਦੀ ਮਾਂ ਤੇ ਬੱਚੇ ਸਭ ਬਹੁਤ ਹੀ ਜ਼ਿਆਦਾ ਰੋ ਰਹੇ ਹੁੰਦੇ ਹਨ।
ਹਰਲੀਨ ਦੀ ਮਾਂ ਉਸ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਤੇਰੇ ਪਾਪਾ ਨੂੰ ਹਾਰਟ ਅਟੈਕ ਆ ਗਿਆ ਹੈ, ਅਸੀਂ ਉਹਨਾਂ ਨੂੰ ਹੋਸਪਿਟਲ ਲੈ ਕੇ ਜਾ ਰਹੇ ਹਾਂ, ਤੂੰ ਵੀ ਜਲਦੀ ਤੋਂ ਜਲਦੀ ਹੋਸਪਿਟਲ ਵਿੱਚ ਆ ਜਾ। ਹਰਲੀਨ ਆਪਣੇ ਪਤੀ ਨੂੰ ਨਾਲ ਲੈ ਕੇ ਉੱਥੇ ਹੋਸਪਿਟਲ ਵਿੱਚ ਪਹੁੰਚ ਜਾਂਦੀ ਹੈ। ਹਰਲੀਨ ਦੇ ਪਾਪਾ ICU ਵਿੱਚ ਦਾਖਲ ਹੁੰਦੇ ਹਨ ਤੇ ਉਹਨਾਂ ਨੂੰ ਬਹੁਤ ਹੀ ਮੁਸ਼ਕਲ ਨਾਲ ਮਿਲਣ ਦੇ ਲਈ ਦਿੱਤਾ ਜਾਂਦਾ ਹੈ। ਉਹਨਾਂ ਨੂੰ ਉਹਨਾਂ ਦੇ ਪਾਪਾ ਨੂੰ ਮਿਲਣ ਦੇ ਲਈ ਪਰਮਿਸ਼ਨ ਵੱਡੇ ਡਾਕਟਰਾਂ ਤੋਂ ਮਿਲ ਜਾਂਦੀ ਹੈ। ਅਸਲ ਵਿੱਚ ਉਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਹੋਇਆ ਸੀ, ਜਿਸ ਕਰਕੇ ਉਹਨਾਂ ਦਾ ਕੋਈ ਅੰਗ ਇੰਨਾ ਹਿਲਜੁਲ ਨਹੀਂ ਸੀ ਰਿਹਾ। ਹਰਲੀਨ ਆਪਣੇ ਪਾਪਾ ਦੀ ਅਜਿਹੀ ਹਾਲਤ ਵੇਖ ਕੇ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਹੁੰਦਾ ਕਿ ਇਹ ਕੀ ਹੋ ਰਿਹਾ ਹੈ ਉਸ ਨਾਲ। ਇੰਨੀ ਮਾੜੀ ਕਿਸਮਤ ਲੈ ਕੇ ਉਹ ਕਿਵੇਂ ਪੈਦਾ ਹੋ ਸਕਦੀ ਹੈ। ਉਹ ਕੁਝ ਬੋਲਣ ਦੇ ਹਾਲਤ ਵਿੱਚ ਨਹੀਂ ਹੁੰਦੇ ਹਨ। ਫਿਰ ਉਸ ਦੇ ਪਾਪਾ ਉਸ ਨੂੰ ਇਸ਼ਾਰਾ ਕਰਕੇ ਇੱਕ ਪੇਪਰ ਤੇ ਪੈਨ ਲੈ ਕੇ ਆਉਣ ਲਈ ਕਹਿੰਦੇ ਹਨ। ਹਰਲੀਨ ਨੇ ਉਹਨਾਂ ਨੂੰ ਇੱਕ ਪੇਪਰ ਤੇ ਪੈਨ ਦੇ ਦਿੱਤਾ। ਉਸ ਦੇ ਪਾਪਾ ਲਿਖਦੇ ਹਨ ਕਿ ਧੀਏ, ਹੁਣ ਕਿਸਮਤ ਨਾਲ ਸਮਝੌਤਾ ਕਰ ਲਈਂ ਤੇ ਉਹਨਾਂ ਬੱਚਿਆਂ ਨੂੰ ਆਪਣਾ ਸਮਝ ਕੇ ਅਪਣਾ ਲਵੀਂ। ਇਹ ਰਿਸ਼ਤਾ ਨਾ ਤੋੜੀਂ, ਨਹੀਂ ਤਾਂ ਦੋ ਪਰਿਵਾਰ ਬਰਬਾਦ ਹੋ ਜਾਣਗੇ, ਦੁਨੀਆ ਵਿੱਚ ਸਾਡਾ ਤਮਾਸ਼ਾ ਬਣ ਕੇ ਰਹਿ ਜਾਵੇਗਾ। ਤੇਰੇ ਉੱਪਰੋਂ ਇੱਕ ਛੋਟੀ ਭੈਣ ਵੀ ਵਿਆਹੁਣ ਵਾਲੀ ਰਹਿੰਦੀ ਹੈ ਤੇ ਭਰਾ ਵੀ। ਜੇ ਤੂੰ ਇਹ ਰਿਸ਼ਤਾ ਤੋੜ ਦਿੱਤਾ ਤਾਂ ਨਾ ਕਿਸੇ ਨੇ ਤੇਰੀ ਛੋਟੀ ਭੈਣ ਦਾ ਰਿਸ਼ਤਾ ਲੈ ਕੇ ਜਾਣਾ ਹੈ ਤੇ ਨਾ ਹੀ ਤੇਰੇ ਕਿਸੇ ਨੇ ਵੀਰੇ ਨਾਲ ਵਿਆਹ ਕਰਵਾਉਣਾ ਹੈ। ਇਸ ਦੁਨੀਆ ਵਿੱਚ ਸਾਡਾ ਤਮਾਸ਼ਾ ਹੀ ਬਣ ਕੇ ਰਹਿ ਜਾਵੇਗਾ। ਇਹ ਘਰ ਵੀ ਉੱਜੜ ਜਾਵੇਗਾ ਤੇ ਤੇਰਾ ਦੂਜਾ ਘਰ ਵੀ ਬਰਬਾਦ ਹੋ ਜਾਵੇਗਾ। ਤੂੰ ਇਸ ਘਰ ਨੂੰ ਨਾ ਉਜਾੜ ਤੇ ਮੈਂ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਉਹਨਾਂ ਬੱਚਿਆਂ ਨੂੰ ਅਪਣਾ ਲੈ। ਹਰਲੀਨ ਦੇ ਪਾਪਾ ਬੈੱਡ 'ਤੇ ਪਏ ਉਸਦੇ ਸਾਹਮਣੇ ਹੱਥ ਜੋੜਨ ਲੱਗ ਪੈਂਦੇ ਹਨ। ਹਰਲੀਨ ਆਪਣੇ ਪਾਪਾ ਦੇ ਹੱਥ ਫੜ ਕੇ ਉਹਨਾਂ ਨਾਲ ਵਾਅਦਾ ਕਰਦੀ ਹੈ ਕਿ ਪਾਪਾ, ਤੁਸੀਂ ਫਿਕਰ ਨਾ ਕਰੋ, ਮੈਂ ਇਸ ਰਿਸ਼ਤੇ ਨੂੰ ਪੂਰੀ ਜ਼ਿੰਮੇਵਾਰੀ ਤੇ ਇਮਾਨਦਾਰੀ ਨਾਲ ਨਿਭਾਵਾਂਗੀ ਤੇ ਬੱਚਿਆਂ ਨੂੰ ਵੀ ਅਪਣਾ ਲਵਾਂਗੀ। ਕਦੀ ਉਹਨਾਂ ਵਿੱਚ ਵਿਤਕਰਾ ਨਹੀਂ ਕਰਾਂਗੀ ਤੇ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਉਹਨਾਂ ਦੀ ਦੇਖਭਾਲ ਕਰਾਂਗੀ। ਤੁਹਾਡੀ ਧੀ ਸਮਾਜ ਸਾਹਮਣੇ ਤੁਹਾਡਾ ਸਿਰ ਕਦੇ ਵੀ ਨੀਵਾਂ ਨਹੀਂ ਹੋਣ ਦੇਵੇਗੀ ਤੇ ਨਾ ਹੀ ਆਪਣੇ ਭੈਣ ਭਰਾਵਾਂ ਨੂੰ ਬੇਇੱਜ਼ਤੀ ਮਹਿਸੂਸ ਕਰਵਾਵੇਗੀ। ਉਹਨਾਂ ਦੀ ਇੱਜ਼ਤ ਬਣਾ ਕੇ ਰੱਖੇਗੀ। ਤੇ ਹਰਲੀਨ ਨੇ ਆਪਣੇ ਪਾਪਾ ਨਾਲ ਕੀਤਾ ਹੋਇਆ ਵਾਅਦਾ ਪੂਰਾ ਕੀਤਾ ਤੇ ਉਹਨਾਂ ਬੱਚਿਆਂ ਨੂੰ ਇੱਕ ਸਕੀ ਮਾਂ ਨਾਲੋਂ ਵੀ ਵੱਧ ਕੇ ਪਿਆਰ ਕੀਤਾ ਤੇ ਉਹਨਾਂ ਦੇ ਵਿੱਚ ਕਦੇ ਵੀ ਊਚ ਨੀਚ ਨਾ ਆਉਣ ਦਿੱਤੀ ਤੇ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਰਹੀ ਤੇ ਉਹਨਾਂ ਨੂੰ ਚੰਗੇ ਸੰਸਕਾਰ ਦਿੰਦੀ ਰਹੀ। ਹਾਂਜੀ ਦੋਸਤੋ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਮਿਲਦੀਆਂ ਰਹਿਣ। Thank you so much.